ਜੀਵਤ ਲੋ ਵਿਵਹਾਰ ਹੈ, ਜਗ ਕੋ ਤੁਮ ਜਾਨੋ। ਜੀਵਤ ਲੋ ਵਿਵਹਾਰ
ਹੈ,
ਜਗ ਕੋ ਤੁਮ ਜਾਨੋ। ਨਾਨਕ ਹਰ ਗੁਣ ਗਾਏ ਲੈ, ਸਭ ਸੁਫਨ ਸਮਾਨੋ। ਮਹਾਰਾਜ ਕਹਿੰਦੇ ਭਾਈ ਤੂੰ ਜਾਣਦਾ ਹੈ ਸਾਰਾ ਕੁਝ, ਸੰਸਾਰ ਦੀ ਜਿਹੜੀ ਰੀਤ ਹੈ ਨਾ, ਜਿਉਂਦਿਆਂ ਦੇ ਨਾਲ ਹੀ ਮੇਲੇ ਨੇ ਇੱਥੇ। ਜਦੋਂ ਬੰਦਾ ਜਿਉਂਦਾ ਉਦੋਂ ਸਭ ਕੁਝ ਹੈ, ਆਪਣੇ ਨੇ ਸਾਰੇ। ਪਰ ਜਿਸ ਦਿਨ ਤੂੰ ਪਰਾਇਆ ਹੋਏਗਾ ਨਾ, ਸਰੀਰ ਮਿੱਟੀ ਦੀ ਢੇਰੀ ਬਣ ਜਾਏਗਾ, ਸਭ ਬਗਾਨੇ ਹੋ ਜਾਣਗੇ, ਕੋਈ ਆਪਣਾ ਨਹੀਂ ਰਹਿੰਦਾ ਫਿਰ, ਕਿਉਂਕਿ ਰੀਤ ਹੈ ਸੰਸਾਰ ਵਿੱਚ। ਜੇ ਆਪਾਂ ਦੂਜਿਆਂ ਲਈ ਸੋਚਦੇ ਹਾਂ, ਆਪਣੇ ਲਈ ਵੀ ਇਹੋ ਹੀ ਸੋਚਣਾ ਵੀ ਆਪਾਂ ਵੀ ਕਿਸੇ ਦੇ ਆਪਣੇ ਨਹੀਂ ਬਣ ਸਕਦੇ, ਕਿਉਂਕਿ ਕਿਸੇ ਦੇ ਨਾਲ ਨਹੀਂ ਜਾ ਸਕਦੇ, ਕਿਉਂਕਿ ਮਾਲਕ ਨੇ ਇਹ ਬਣਾਈ ਹੋਈ ਰੀਤ ਹੈ, ਇਹਨੂੰ ਕੋਈ ਨਕਾਰ ਨਹੀਂ ਸਕਦਾ। ਜੀਵਤ ਲੋ ਵਿਵਹਾਰ ਹੈ, ਜਗ ਕੋ ਤੁਮ ਜਾਣੋ। ਹੈ ਕੋਈ ਐਸਾ? ਪਹਿਲੇ ਸਮਿਆਂ ਵਿੱਚ ਪਿਆਰਿਓ ਸਤੀ ਪ੍ਰਥਾ ਚੱਲਦੀ ਹੁੰਦੀ, ਸਤੀ ਪ੍ਰਥਾ। ਜਦੋਂ ਸਤੀ ਪ੍ਰਥਾ ਚੱਲਦੀ, ਜੇ ਕਿਸੇ ਬੀਬੀ ਦੇ ਘਰ ਵਾਲਾ ਚੜ੍ਹਾਈ ਕਰ ਜਾਂਦਾ ਤਾਂ ਨਾਲ ਸੜਨਾ ਪੈਂਦਾ ਸੀ, ਘਰ ਵਾਲੀ ਬੀਬੀ ਨੂੰ ਨਾਲ ਸੜਨਾ ਪੈਂਦਾ ਸੀ, ਮਜਬੂਰੀ ਬਣ ਜਾਂਦੀ ਸੀ, ਸੜਦੀਆਂ ਸਨ, ਸੜ ਜਾਂਦੀਆਂ ਸੀ ਸਨ। ਪਰ ਹੁੰਦਾ ਕੀ ਸੀ ਅਸਲ ਵਿੱਚ, ਇਹ ਧੱਕਾ ਹੁੰਦਾ ਸੀ। ਜੇ ਕੋਈ ਮਨਾ ਵੀ ਕਰਦੀ ਤਾਂ ਵੀ ਉਹਨੂੰ ਧੱਕੇ ਨਾਲ ਚਿਖਾ 'ਚ ਸੁੱਟ ਦਿੰਦੇ। ਪਰ ਇਸ ਨੂੰ ਤੇ ਕੋਈ ਸਤੀ ਪ੍ਰਥਾ ਨਹੀਂ ਆਖਿਆ ਜਾ ਸਕਦਾ। ਸਤੀਆਂ ਇਹ ਨਾ ਆਖੀਐ ਜੋ ਮੜਿਆਂ ਲੱਗ ਜਲਨ, ਸਤੀਆਂ ਸੇਈ ਨਾਨਕਾ ਜੇ ਬਿਰਹੋਂ ਚੋਟ ਮਰਨ। ਗੁਰੂ ਨਾਨਕ ਸਾਹਿਬ ਕਹਿੰਦੇ ਉਹ ਸਤੀਆਂ ਨਹੀਂ ਹੁੰਦੀਆਂ ਜਿਹੜੀਆਂ ਚਿਖਾ 'ਚ ਮੱਚ ਜਾਂਦੀਆਂ ਨੇ। ਸਤੀਆਂ ਤਾਂ ਉਹ ਹੁੰਦੀਆਂ ਨੇ ਜਦੋਂ ਪਤੀ ਦੀ ਮੌਤ ਦੀ ਖਬਰ ਮਿਲੇ ਉਸੇ ਵੇਲੇ ਢੇਰੀ ਹੋ ਜਾਣਾ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਕਹਿਣ ਤੋਂ ਭਾਵ ਹੈ ਉਦੋਂ ਧੱਕੇ ਨਾਲ ਜਲਾ ਦਿੱਤਾ ਜਾਂਦਾ ਸੀ ਬੀਬੀਆਂ ਨੂੰ, ਪਰ ਨਾਲ ਤੇ ਉਹ ਵੀ ਨਹੀਂ ਜਾ ਸਕਦੀਆਂ ਸਨ।
ਮਰਨ ਵਾਲਾ ਜਦੋਂ ਮਰ ਗਿਆ, ਜੇ ਹੁਣ ਮਰਿਆ ਉਹਦੇ ਹੀ ਭੌਰ ਨੇ ਉੱਡ ਜਾਣਾ, ਤੇ ਜਦੋਂ ਸੰਸਕਾਰ ਹੋਣਾ ਇਹ ਨਹੀਂ ਪਤਾ ਅਗਲੇ ਦਿਨ ਹੋਵੇ, ਇਹ ਨਹੀਂ ਪਤਾ 10 ਘੰਟੇ ਬੀਤ ਗਏ ਹੋਣ, ਬਰਾਬਰ ਕਿਵੇਂ ਜਾ ਸਕਦਾ? ਕੋਈ ਨਾਲ ਤੇ ਨਹੀਂ ਜਾ ਸਕਦਾ, ਨਹੀਂ ਜਾ ਸਕਦਾ ਨਾਲ। ਇਹ ਜੀਵਨ ਦੀ ਬਾਜੀ, ਇਹ ਜੀਵਨ ਦੀ ਖੇਡ ਮਾਲਕ ਨੇ ਰਚੀ ਹੈ। ਨਾਂਗੇ ਆਵਣਾ ਨਾਂਗੇ ਜਾਣਾ, ਕੱਲੇ ਆਇਆ ਕੱਲੇ ਨਹੀਂ ਜਾਣਾ, ਦੂਜਾ ਨਹੀਂ ਕੋਈ ਨਾਲ ਜਾ ਸਕਦਾ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਜੀਵਤ ਲੋ ਵਿਵਹਾਰ ਹੈ, ਜਗ ਕੋ ਤੁਮ ਜਾਣੋ, ਨਾਨਕ ਹਰ ਗੁਣ ਗਾਏ ਲੈ, ਸਭ ਸੁਫਨ ਸਮਾਨੋ। ਨਾਨਕ ਹਰ ਗੁਣ
ਗਾਏ ਲੈ, ਸਭ ਸੁਫਨ ਸਮਾਨੋ।
ਨਾਨਕ ਹਰ ਗੁਣ ਗਾਏ ਲੈ, ਸਭ ਸੁਫਨ ਸਮਾਨੋ। ਜਾਗ ਲੇਹੋ ਰੇ ਮਨ ਜਾਗ ਲੇਹੋ, ਕਹਾਂ ਗਾਫਲ ਸੋਇਆ। ਜਾਗ ਲੇਹੋ ਰੇ ਮਨ ਜਾਗ ਲੇਹੋ, ਕਹਾਂ ਗਾਫਲ ਸੋਇਆ। ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨਾ ਹੋਇਆ। ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨਾ ਹੋਇਆ। ਜਾਗ ਲੇਹੋ ਰੇ ਮਨ ਜਾਗ ਲੇਹੋ, ਕਹਾਂ ਗਾਫਲ ਸੋਇਆ। ਜਾਗ ਲੇਹੋ ਰੇ ਮਨ ਜਾਗ ਲੇਹੋ, ਕਹਾਂ ਗਾਫਲ ਸੋਇਆ। ਜਾਗ ਲੇਹੋ ਰੇ ਮਨ ਜਾਗ ਲੇਹੋ, ਕਹਾਂ ਗਾਫਲ ਸੋਇਆ। ਜਾਗ ਲੇਹੋ ਰੇ ਮਨ ਜਾਗ ਲੇਹੋ, ਕਹਾਂ ਗਾਫਲ ਸੋਇਆ, ਸੋਇਆ। ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ। ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨ ਹੋਇਆ। ਮਾਤ ਪਿਤਾ ਸੁਤ ਬੰਧ ਜਨ ਹਿਤ ਜਾਸਿਓ ਕੀਨਾ, ਜੀਉ ਛੁਟਿਓ ਜਬ ਦੇਹ ਤੇ ਡਾਰ ਅਗਨ ਮੈਂ ਦੀਨਾ। ਕਹਿੰਦੇ ਤੇਰੇ ਆਪਣੇ ਹੀ ਹੋਣਗੇ, ਤੇਰੇ ਹੀ ਭੈਣ ਭਾਈ, ਤੇਰੇ ਹੀ ਧੀਆਂ ਪੁੱਤ, ਤੇਰੇ ਹੀ ਰਿਸ਼ਤੇਦਾਰ ਹੋਣਗੇ ਜਿਨ੍ਹਾਂ ਨੇ ਤੈਨੂੰ ਚਿਖਾ ਵਿੱਚ ਰੱਖ ਕੇ ਜਲਾ ਦੇਣਾ। ਬਗਾਨਾ ਥੋੜਾ ਹੁੰਦਾ ਉੱਥੇ ਕੋਈ।
ਜੇ ਆਪਣਾਪਣ ਹੈ ਰੱਖ ਲੈਂਦਾ ਤੈਨੂੰ ਕੋਈ ਘਰ? ਕੋਈ ਨਹੀਂ ਰੱਖੇਗਾ, ਜਾਣਾ ਹੀ ਪਏਗਾ। ਇਸ ਕਰਕੇ ਕਹਿੰਦੇ ਇਸ ਗੱਲ ਨੂੰ ਸਮਝ ਲੈ, ਜੀਵਤ ਲੋ ਵਿਵਹਾਰ ਹੈ ਜਗ ਕੋ ਤੁਮ ਜਾਣੋ। ਜਿਉਂਦਿਆਂ ਦੇ ਨਾਲ ਰਿਸ਼ਤੇ ਨੇ, ਜਿਉਂਦਿਆਂ ਦੇ ਨਾਲ ਨਾਤੇ ਨੇ। ਜਿਸ ਦਿਨ ਤੇਰਾ ਸਰੀਰ ਮਿੱਟੀ ਹੋ ਗਿਆ, ਕੋਈ ਆਪਣਾ ਨਹੀਂ, ਸਭ ਬੇਗਾਨੇ ਹੋ ਜਾਣਗੇ। ਆਖੋ ਸਤਨਾਮ ਸ੍ਰੀ ਸਭ ਬੇਗਾਨੇ।
ਵਾਹਿਗੁਰੂ।
ਨਾਨਕ ਹਰ ਗੁਣ ਗਾਏ ਲੈ, ਸਭ ਸੁਫਨ ਸਮਾਨੋ। ਮਹਾਰਾਜ ਕਹਿੰਦੇ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਭਾਈ ਪਰਮੇਸ਼ਰ ਦੇ ਗੁਣ ਗਾ ਲੈ, ਬਾਕੀ ਸਾਰਾ ਹੀ ਸੁਪਨੇ ਵਰਗਾ ਸੰਸਾਰ ਹੈ, ਸੁਪਨੇ ਦੀ ਨਿਆਈ ਹੈ, ਸੁਪਨੇ ਤੋਂ ਵੱਧ ਕੇ ਕੁਝ ਵੀ ਨਹੀਂ। ਜਿੰਨਾ ਜਲਦੀ ਸਮਝ ਜਾਏਗਾ ਓਨਾ ਜਲਦੀ ਤੇਰੇ ਮਾੜੇ ਔਗਣ ਬਾਹਰ ਨਿਕਲ ਜਾਣਗੇ, ਚੰਗੇ ਗੁਣ ਧਾਰਨ ਕਰ ਲਏਗਾ, ਨੇਕੀਆਂ ਖੱਟ ਲਏਗਾ, ਬਦੀਆਂ ਤੋਂ ਛੁਟਕਾਰਾ ਮਿਲ ਜਾਏਗਾ। ਜਿੰਨੀ ਦੇਰ ਨਾਲ ਸਮਝੇਗਾ ਓਨਾ ਸਮਾਂ ਤੇਰੇ ਹੱਥੋਂ ਖਿਸਕਦਾ ਜਾਏਗਾ, ਓਨਾ ਸਮਾਂ ਤੇਰੇ ਹੱਥੋਂ ਲੰਘਦਾ ਜਾਏਗਾ, ਕਿਉਂਕਿ ਇਹ ਠਹਿਰਨ ਜਾਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਵੰਦਾ। ਸਮਾਂ ਜਦੋਂ ਬੀਤ ਗਿਆ ਪਿਆਰਿਓ ਲੰਘ ਜਾਏਗਾ, ਰੱਬ ਨੂੰ ਨਹੀਂ ਵਿਸਾਰਨਾ। ਧੰਦੇ ਕਰੋ, ਪਰਿਵਾਰ ਪਾਲੋ, ਜ਼ਿੰਮੇਵਾਰੀਆਂ ਸਾਂਭੋ, ਰੱਬ ਨੂੰ ਨਾ ਵਿਸਾਰੋ। ਬਾਬਾ ਕਬੀਰ ਸਾਹਿਬ ਜੀ ਬੜੀ ਛੋਟੀ ਉਮਰ ਹੈ, ਪਰ ਬਹੁਤ ਜਲਦੀ ਇਸ ਗੱਲ ਨੂੰ ਸਮਝ ਗਏ, ਅਸਲੀ ਭੇਦ ਨੂੰ ਜਾਣ ਲਿਆ ਉਹਨਾਂ ਨੇ। ਕਿਸੇ ਨੇ ਮਾਂ ਨੂੰ ਆ ਕੇ ਦੱਸਿਆ, ਬਾਬੇ ਕਬੀਰ ਸਾਹਿਬ ਦੀ ਨੂੰ ਕਹਿਣ ਲੱਗੇ, ਮਾਤਾ ਤੇਰਾ ਪੁੱਤਰ ਅਜੇ ਬਹੁਤ ਵੱਡਾ ਨਹੀਂ ਹੋਇਆ, ਇੰਨਾ ਸਿਆਣਾ ਨਹੀਂ ਹੋਇਆ, ਤੂੰ ਗੌਰ ਕਰ ਉਹਦੀ। ਮਾਂ ਕਹਿੰਦੀ ਕੀ ਗੱਲ ਹੋਈ? ਕਹਿੰਦੇ ਮਸਾਣਾ ਵਿੱਚ ਬੈਠਾ ਰਹਿੰਦਾ ਉਹ, ਮੜੀਆਂ ਵਿੱਚ, ਸਿਵਿਆਂ ਵਿੱਚ, ਪਤਾ ਕਰ ਉਹਦਾ ਕਮਲਾ ਤਾਂ ਨਹੀਂ ਹੋ ਗਿਆ ਕਿਤੇ, ਮਸਾਣਾ ਵਿੱਚ ਕੌਣ ਜਾ ਕੇ ਬਹਿੰਦਾ ਬੱਚਾ, ਉਹ ਸਾਰਾ ਦਿਨ ਮਸਾਣਾ ਵਿੱਚ ਬੈਠਾ ਰਹਿੰਦਾ, ਧਿਆਨ ਰੱਖਿਆ ਕਰ ਉਹਦਾ। ਮਾਂ ਕਹਿੰਦੀ ਕੋਈ ਨਹੀਂ, ਅੱਜ ਆਉਣ ਦੇ ਪੁੱਛਦੀ ਆ। ਬਾਬਾ ਕਬੀਰ ਸਾਹਿਬ ਆਏ, ਅਜੇ ਛੋਟੀ ਉਮਰ ਹੈ। ਕਹਿਣ ਲੱਗੀ ਪੁੱਤਰ, ਮਾਂ ਨੇ ਪੁੱਛਿਆ, ਪੁੱਤਰ ਜੀ ਕਿੱਥੋਂ ਆਏ ਹੋ, ਕਿੱਥੇ ਸਾਰਾ ਦਿਨ ਹੋ ਗਿਆ ਤੁਹਾਨੂੰ ਗਿਆ ਨੂੰ, ਸਵੇਰ ਦੇ ਗਏ ਹੋ, ਹੁਣ ਮੁੜੇ ਹੋ, ਦੱਸੋ ਕਿੱਥੋਂ ਆਏ ਹੋ? ਹੁਣ ਬਾਬਾ ਕਬੀਰ ਸਾਹਿਬ ਦੱਸਣ ਕੀ ਦੱਸਣ ਵੀ ਮਸਾਣਾ ਵਿੱਚੋਂ ਆਇਆ, ਸਿਵਿਆਂ ਵਿੱਚੋਂ ਆਇਆ, ਕਿਉਂਕਿ ਪਤਾ ਮਾਤਾਵਾਂ ਵਹਿਮ ਕਰਦੀਆਂ ਨੇ। ਕਿਹੜੀ ਮਾਂ ਹੈ ਆਪਣੇ ਪੁੱਤਰ ਨੂੰ ਸਿਵਿਆਂ ਵਿੱਚ ਭੇਜਣਾ ਚਾਹੁੰਦੀ ਹੈ ਜਿਉਂਦੇ ਜੀ? ਮਰਨ ਤੋਂ ਬਾਅਦ ਸਾਰੇ ਹੀ ਜਾਂਦੇ ਨੇ, ਪਰ ਮਾਤਾਵਾਂ ਭੈਣਾਂ ਵਹਿਮ ਕਰਦੀਆਂ ਨੇ ਵੀ ਬੱਚਾ ਮਸਾਣਾ ਵਿੱਚ ਨਾ ਜਾਵੇ, ਸਿਵਿਆਂ 'ਚ ਨਾ ਜਾਵੇ। ਕਹਿੰਦੇ ਜੇ ਦੱਸਿਆ ਮਾਂ ਫਿਕਰ ਕਰੇਗੀ, ਮਾਂ ਦਾ ਹਿਰਦਾ ਕਮਜ਼ੋਰ ਹੁੰਦਾ, ਪੁੱਤਰ ਪ੍ਰਤੀ ਤੇ ਜ਼ਿਆਦਾ ਹੀ ਹੁੰਦਾ। ਕਹਿੰਦੇ ਮਾਂ ਮੈਂ ਤਾਂ ਹੀਰੇ ਮੋਤੀ ਚੁਗਣ ਜਾਂਦਾ, ਹੀਰੇ ਮੋਤੀ, ਹੀਰੇ ਮੋਤੀ। ਪੁੱਤਰ ਜੇ ਹੀਰੇ ਮੋਤੀ ਚੁਗਣ ਜਾਣਾ, ਘਰ ਤੇ ਕਦੇ ਲੈ ਕੇ ਨਹੀਂ ਆਇਆ, ਸੁੱਟ ਕਿੱਥੇ ਆਉਣਾ ਫਿਰ?
ਮਾਂ ਤੂੰ ਨਹੀਂ ਸਮਝੇਗੀ। ਸੌਂ ਗਏ, ਆਰਾਮ ਕੀਤਾ, ਸਵੇਰ ਫੇਰ ਉੱਠੀ। ਹੁਣ ਜਦੋਂ ਬਾਬਾ ਕਬੀਰ ਸਾਹਿਬ ਜਾਣ ਲੱਗੇ ਤਾਂ ਮਾਂ ਨੇ ਬਾਹੋਂ ਫੜ ਲਿਆ, ਕਹਿਣ ਲੱਗੀ ਕਬੀਰ ਕਿੱਥੇ ਚੱਲਾਂ? ਮਾਂ ਦੱਸਿਆ ਤੇ ਹੈਗਾ ਸੀ, ਦੱਸਿਆ ਤੇ ਹੈ ਸੀ ਮੈਂ ਹੀਰੇ ਮੋਤੀ ਚੁਗਣ ਜਾਨਾ। ਕਹਿੰਦੀ ਲੋਕ ਸ਼ਿਕਾਇਤਾਂ ਲਾਉਂਦੇ ਨੇ ਤੂੰ ਮਸਾਣਾ ਵਿੱਚ ਜਾਣਾ। ਨਹੀਂ ਮਾਂ, ਲੋਕਾਂ ਨੂੰ ਕੀ ਪਤਾ ਹੈ, ਮੈਂ ਤੇ ਹੀਰੇ ਮੋਤੀਆਂ ਦਾ ਵਣਜ ਕਰਦਾ, ਹੀਰੇ ਮੋਤੀ ਚੁਗਣ ਜਾਨਾ ਉੱਥੇ, ਲੋਕੀ ਤੇ ਐਵੇਂ ਕਮਲ ਮਾਰਦੇ ਨੇ। ਮਾਂ ਸਵਾਲ ਪੁੱਛਦੀ ਗਈ, ਪਰ ਕਬੀਰ ਸਾਹਿਬ ਦੇ ਸਵਾਲ ਦੇ ਉੱਤਰ ਦੀ ਸਮਝ ਨਾ ਆਵੇ ਮਾਂ ਨੂੰ। ਕੁਝ ਸਮਾਂ ਫੜ ਕੇ ਰੱਖਿਆ, ਬਾਬੇ ਕਬੀਰ ਨੇ ਧੱਕੇ ਨਾਲ ਬਾਂਹ ਛੁਡਾਈ ਤੇ ਭੱਜ ਗਏ। ਜਿਸ ਤਰ੍ਹਾਂ ਬੱਚੇ ਹੁੰਦੇ ਨੇ ਭੱਜ ਗਏ ਬਾਹਰ ਨੂੰ। ਹੁਣ ਮਾਂ ਨੇ ਵੀ ਪਿੱਛਾ ਕੀਤਾ, ਮਾਂ ਵੀ ਮਗਰੇ ਆ ਗਈ। ਉਹ ਜਿਹੜੇ ਉੱਥੇ ਮਸਾਣ ਨੇ ਨਾ ਪਿਆਰਿਓ, ਬਨਾਰਸ ਦੇ ਵਿੱਚ, ਕਾਂਸੀ ਦੇ ਵਿੱਚ, ਬਹੁਤ ਸੰਗਤਾਂ ਹੋ ਸਕਦਾ ਗਈਆਂ ਹੋਣ, ਕਿਉਂਕਿ ਬਾਬਾ ਰਵਿਦਾਸ ਜੀ ਵੀ ਉੱਥੇ ਹੀ ਹੋਏ ਨੇ, ਬਾਬਾ ਕਬੀਰ ਸਾਹਿਬ ਜੀ ਦੋਨੇ ਸਮਕਾਲੀ ਹੋਏ ਨੇ, ਇੱਕੋ ਸਮੇਂ ਵਿੱਚ ਹੋਏ ਨੇ। ਸੰਗਤਾਂ ਨੇ ਦਰਸ਼ਨ ਕੀਤੇ ਹੋਣਗੇ। ਹੀਰਾ ਘਾਟ ਹੈ ਉਹਨਾਂ ਮਸਾਣਾਂ ਦਾ ਨਾਮ, ਸਿਵਿਆਂ ਦਾ। ਤੇ ਉੱਥੇ ਅੱਜ ਵੀ ਨਾ ਕਹਿੰਦੇ ਬਹੁਤ ਜ਼ਿਆਦਾ ਚਿਖਾ ਬਲਦੀਆਂ ਹੁੰਦੀਆਂ ਨੇ। ਕਿਉਂ? ਕਿਉਂਕਿ ਉੱਥੇ ਬਾਬਾ ਕਬੀਰ ਸਾਹਿਬ ਜਾਂਦੇ ਸੀ ਤੇ ਲੋਕਾਂ ਨੇ ਇਹ ਮੰਨਦੇ ਨੇ ਲੋਕ ਵੀ ਜਿਹੜਾ ਇੱਥੇ ਸੜੇਗਾ, ਜਿਹਦਾ ਸੰਸਕਾਰ ਇੱਥੇ ਹੋਵੇਗਾ, ਉਹ ਸਿੱਧਾ ਸੁਰਗਾਂ ਨੂੰ ਜਾਵੇਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਲੋਕਾਂ ਦਾ ਇਹ ਮੰਨਣਾ ਹੈ। ਅੱਜ ਵੀ ਉੱਥੇ ਬਹੁਤ ਜ਼ਿਆਦਾ ਚਿਖਾ ਬਲਦੀਆਂ ਨੇ, ਕਿਉਂਕਿ ਉੱਥੇ ਕਬੀਰ ਸਾਹਿਬ ਜਾਇਆ ਕਰਦੇ ਸਨ। ਉੱਥੇ ਘਰ ਵੀ ਹੈ ਕਬੀਰ ਸਾਹਿਬ ਦਾ, ਨੇੜੇ ਘਰ ਵੀ ਹੈ। ਇਸ ਕਰਕੇ ਲੋਕਾਂ ਦਾ ਇਹ ਮੰਨਣਾ ਹੈ ਵੀ ਉੱਥੇ ਕਬੀਰ ਸਾਹਿਬ ਆਉਂਦੇ ਸਨ ਤੇ ਉੱਥੇ ਜਿਹੜਾ ਮਨੁੱਖ ਸੰਸਕਾਰ ਜਿਹਦਾ ਹੋਵੇਗਾ ਉਹ ਸੁਰਗਾਂ ਨੂੰ ਜਾਏਗਾ, ਉਹ ਨਰਕਾਂ ਤੋਂ ਬਚ ਜਾਏਗਾ। ਇਹ ਮੰਨਣਾ ਲੋਕਾਂ ਦਾ। ਤੇ ਉਹ ਬਾਜ਼ਾਰ ਵੀ ਸੀ ਨਾ ਜਿਹੜਾ ਬਾਜ਼ਾਰ ਵੀ, ਉਸ ਵੇਲੇ ਵੀ ਉਹ ਉੱਥੇ ਬਹੁਤ ਜ਼ਿਆਦਾ ਚਿਖਾ ਬਲਦੀਆਂ ਰਹਿੰਦੀਆਂ ਸਨ। ਉਹ ਬਾਜ਼ਾਰ ਕਹਿੰਦੇ ਇਦਾਂ ਲੱਗਦਾ ਸੀ ਜਿਵੇਂ ਨਾ ਮੌਤ ਦੀ ਮੰਡੀ ਹੋਵੇ। ਕਹਿੰਦੇ ਉੱਥੇ ਦੁਕਾਨਾਂ ਜਿਹੜੀਆਂ ਸਨ ਉਹ ਸਾਰੀਆਂ ਦੁਕਾਨਾਂ ਸ਼ਮਸ਼ਾਨ ਵਿੱਚ ਲਿਜਾਣ ਵਾਲਾ ਸਮਾਨ ਜਿਹੜਾ ਹੁੰਦਾ ਹੈ, ਚਿਖਾ ਵਿੱਚ ਸਾੜਨ ਵਾਲਾ ਸਮਾਨ, ਜਿਵੇਂ ਲੱਕੜ ਦੀਆਂ ਦੁਕਾਨਾਂ ਤੇ ਜਿਹੜਾ ਕੁਝ ਵੀ ਉੱਥੇ ਚਾਹੀਦਾ ਹੁੰਦਾ ਨਾ ਸੰਸਕਾਰ ਵੇਲੇ, ਉਹ ਦੁਕਾਨਾਂ ਸਾਰੀਆਂ ਉੱਥੇ ਸਨ ਉਸ ਰਸਤੇ ਵਿੱਚ। ਕਹਿੰਦੇ ਇਦਾਂ ਲੱਗਦਾ ਸੀ ਜਿਵੇਂ ਮੌਤ ਦੀ ਮੰਡੀ ਹੋਵੇ। ਹੁਣ ਕਿਹੜੀ ਮਾਂ ਚਾਹੇਗੀ ਉੱਥੋਂ ਦੀ ਮੇਰਾ ਪੁੱਤਰ, ਨੌਜਵਾਨ ਪੁੱਤਰ ਲੰਘ ਕੇ ਜਾਵੇ, ਕੱਲਾ ਕੱਲਾ ਪੁੱਤਰ ਲੰਘ ਕੇ ਜਾਵੇ। ਤੇ ਮਾਂ ਫਿਕਰ ਕਰਦੀ ਹੈ ਤੇ ਬਾਬਾ ਕਬੀਰ ਸਾਹਿਬ ਹੱਥ ਛੁਡਾ ਕੇ ਭੱਜ ਗਏ। ਮਾਂ ਵੀ ਮਗਰੇ ਦੌੜ ਪਈ, ਵੇਖਾਂ ਤੇ ਸਹੀ ਮੈਂ ਜਾਂਦਾ ਕਿੱਥੇ ਆ, ਲੋਕੀ ਝੂਠ ਤਾਂ ਨਹੀਂ ਮਾਰਦੇ ਕਿਤੇ। ਤੇ ਹੁਣ ਜਦੋਂ ਮਗਰਾ ਕੀਤਾ, ਮਾਤਾ ਨੇ ਪਿੱਛਾ ਕੀਤਾ, ਬਾਬਾ ਕਬੀਰ ਸਾਹਿਬ ਉਸੇ ਤਰ੍ਹਾਂ ਇੱਕ ਚਿਖਾ ਬਲ ਰਹੀ ਹੈ, ਉਹਦੇ ਬਹੁਤ ਨੇੜੇ ਜਾ ਕੇ ਉਹ ਘਰ ਵਾਲੇ ਸੰਬੰਧੀ ਤਾਂ ਚਲੇ ਗਏ ਚਿਖਾ ਦੇ, ਚਿਖਾ ਬਲ ਰਹੀ ਹੈ।
ਤੇ ਬਾਬਾ ਕਬੀਰ ਸਾਹਿਬ ਚੌਂਕੜਾ ਮਾਰ ਕੇ ਚਿਖਾ ਵੱਲ ਧਿਆਨ ਰੱਖਿਆ, ਚੌਂਕੜਾ ਮਾਰ ਕੇ ਬਹਿ ਕੇ ਰੱਬ ਨੂੰ ਯਾਦ ਕਰਨ ਲੱਗ ਪਏ। ਕੁਝ ਸਮਾਂ ਤੇ ਮਾਤਾ ਵੇਖਦੀ ਰਹੀ ਵੀ ਕਰਦਾ ਕੀ ਹੈ। ਹੁਣ ਇਹ ਗੱਲ ਤੇ ਪੱਕੀ ਹੋ ਗਈ ਵੀ ਲੋਕ ਕਹਿੰਦੇ ਸੀ ਮਸਾਣਾ ਵਿੱਚ ਜਾਂਦਾ ਹੈ, ਸੱਚਮੁੱਚ ਕਬੀਰ ਮਸਾਣਾ ਵਿੱਚ ਆ ਕੇ ਬਹਿ ਗਿਆ। ਮਾਂ ਡਰਦੀ ਵੀ ਹੈ, ਮਾਂ ਨੂੰ ਫਿਕਰ ਹੁੰਦਾ ਨਾ, ਮਾਂ ਦਾ ਹਿਰਦਾ ਪੁੱਤਰ ਲਈ ਬਹੁਤ ਕਮਜ਼ੋਰ ਹੁੰਦਾ, ਦਿਲ ਪਤਲਾ ਹੁੰਦਾ। ਮਾਂ ਡਰਦੀ ਵੀ ਹੈ ਤੇ ਵੇਖਦੀ ਵੀ ਹੈ ਵੀ ਕਰਦਾ ਕੀ ਹੈ ਇਹ ਕਰ ਕੀ ਰਿਹਾ। ਕੁਝ ਸਮਾਂ ਵੇਖਦੀ ਰਹੀ, ਆਖਰ ਅੰਦਰ ਗਈ, ਮੋਢੇ ਤੋਂ ਫੜ ਕੇ ਕਬੀਰ ਸਾਹਿਬ ਨੂੰ ਹਿਲਾ ਕੇ ਕਹਿਣ ਲੱਗੀ, ਕਬੀਰ ਤੂੰ ਝੂਠ ਵੀ ਬੋਲਣ ਲੱਗ ਪਿਆ, ਝੂਠ ਵੀ ਮਾਰਨ ਲੱਗ ਪਿਆ। ਕਬੀਰ ਸਾਹਿਬ ਨੇ ਅੰਤਰ ਧਿਆਨ ਹੋਏ ਬੈਠੇ ਸਨ, ਜਾਗ ਖੋਲੀ, ਕਹਿਣ ਲੱਗੇ, ਮਾਂ ਤੂੰ ਮਗਰ ਆ ਗਈ। ਕਹਿਣ ਲੱਗੀ, ਹਾਂ ਮੈਂ ਤੇਰੇ ਮਗਰ ਆਈ, ਮੈਂ ਦੇਖਣਾ ਚਾਹੁੰਦੀ ਸਾਂ ਤੂੰ ਜਾਣਾ ਕਿੱਥੇ ਆ। ਲੋਕੀ ਸੱਚ ਬੋਲਦੇ ਨੇ ਪਰ ਤੂੰ ਝੂਠਾ, ਤੂੰ ਝੂਠ ਬੋਲਦਾ। ਤੂੰ ਕਹਿੰਦਾ ਸੀ ਮੈਂ ਹੀਰੇ ਮੋਤੀ ਚੁਗਣ ਜਾਣਾ ਤੇ ਆ ਕੇ ਕਿੱਥੇ ਬੈਠਾ? ਆ ਕੇ ਤੂੰ ਮਸਾਣਾ ਵਿੱਚ ਬੈਠਾ। ਲੋਕੀ ਸੱਚ ਬੋਲਦੇ ਸੀ, ਤੂੰ ਝੂਠਾ ਨਿਕਲਿਆ, ਇਹ ਤੇ ਬਹੁਤ ਗਲਤ ਗੱਲ ਹੈ। ਬਾਬਾ ਕਬੀਰ ਸਾਹਿਬ ਕਹਿੰਦੇ, ਮਾਂ ਨਹੀਂ, ਮੈਂ ਝੂਠ ਨਹੀਂ ਬੋਲਦਾ, ਮੈਂ ਜੋ ਤੈਨੂੰ ਆਖਿਆ ਸੀ ਨਾ ਮੈਂ ਸੱਚ ਬੋਲਦਾ। ਮਾਤਾ ਕਹਿਣ ਲੱਗੀ, ਸੱਚ ਤੇ ਕਿੱਥੋਂ ਬੋਲਦਾ, ਤੂੰ ਝੂਠ ਬੋਲਿਆ। ਤੂੰ ਕਹਿੰਦਾ ਸੀ ਮੈਂ ਤੇ ਹੀਰੇ ਮੋਤੀ ਚੁਗਣ ਜਾਂਦਾ, ਦੱਸ ਇੱਥੇ ਕਿਹੜੇ ਹੀਰੇ ਮੋਤੀ ਨੇ? ਇੱਥੇ ਤੇ ਕਿੰਨੀਆਂ ਚਿਖਾਂ ਜਲ ਰਹੀਆਂ ਨੇ, ਮੁਰਦਿਆਂ ਨੂੰ ਸਾੜਨ ਦੀ ਇਹ ਜਗ੍ਹਾ ਮਸਾਣ ਨੇ। ਤੇ ਪੁੱਤਰ ਤੂੰ ਕਮਲਾ ਤੇ ਨਹੀਂ ਹੋ ਗਿਆ, ਮਸਾਣਾ ਵਿੱਚ ਕੌਣ ਆਉਂਦਾ? ਬਾਬਾ ਕਬੀਰ ਸਾਹਿਬ ਕਹਿੰਦੇ, ਮਾਂ ਤੈਨੂੰ ਪਤਾ ਨਹੀਂ, ਪਰਮੇਸ਼ਰ ਦਾ ਨਾਮ ਹੀਰੇ ਮੋਤੀਆਂ ਤੋਂ ਵੀ ਮਹਿੰਗਾ। ਆਖੋ ਸਤਨਾਮ ਸ੍ਰੀ ਪਰਮੇਸ਼ਰ ਦਾ ਨਾਮ ਜਿਹੜਾ ਹੈ ਹੀਰੇ ਮੋਤੀਆਂ ਤੋਂ ਮਹਿੰਗਾ, ਮੈਂ ਉਹ ਮੋਤੀ ਚੁਗਣ ਇੱਥੇ ਆਉਣਾ।
ਵਾਹਿਗੁਰੂ।
ਮਾਂ ਨੇ ਹਲਕਾ ਜਿਹਾ ਨਾ ਸਿਰ ਦੇ ਵਿੱਚ ਥੱਪੜ ਮਾਰਿਆ, ਕਹਿੰਦੀ, ਕਮਲਿਆ ਮੈਂ ਤੈਨੂੰ ਕਦੋਂ ਰੋਕਦੀ ਆਂ ਨਾਮ ਨਾ ਜਪ, ਮੈਂ ਤੈਨੂੰ ਕਦੋਂ ਆਖਿਆ ਭਜਨ ਨਾ ਕਰ, ਪਰ ਕਮਲਿਆ ਇੱਥੇ ਆ ਕੇ ਕਿਉਂ ਨਾਮ ਜਪਣਾ ਹੈ? ਨਾਮ ਜਪਣ ਲਈ ਤੇ ਬੜੀ ਧਰਤੀ ਪਈ ਹੈ, ਜਿੱਥੇ ਮਰਜ਼ੀ ਜਾ ਕੇ ਜਪ ਲੈ, ਇੱਥੇ ਮਸਾਣਾ ਵਿੱਚ ਕਿਉਂ ਆਉਣਾ ਹੈ? ਬਾਬਾ ਕਬੀਰ ਸਾਹਿਬ ਦੇ ਬੋਲ ਸੁਣ ਕੇ ਹੈਰਾਨ ਰਹਿ ਗਈ ਮਾਂ। ਕਹਿਣ ਲੱਗੇ, ਮਾਤਾ ਤੈਨੂੰ ਪਤਾ ਨਹੀਂ, ਜਦੋਂ ਮੈਂ ਕਿਤੇ ਹੋਰ ਜਾਣਾ ਨਾ, ਮਨ ਉਡਾਰੀ ਮਾਰਦਾ ਹੈ, ਮਨ ਭੱਜ ਜਾਂਦਾ ਹੈ। ਅੱਜ ਹੁਣ ਇੱਥੇ ਆਪਾਂ ਸਤਸੰਗ ਵਿੱਚ ਬੈਠੇ ਹਾਂ, ਗੁਰੂ ਦੀ ਹਜ਼ੂਰੀ ਵਿੱਚ ਬੈਠੇ ਹਾਂ, ਬਹੁਤਿਆਂ ਦਾ ਮਨ ਅਜੇ ਵੀ ਇੱਥੇ ਨਹੀਂ ਹੋਏਗਾ, ਕੋਈ ਕੰਮ ਰਹਿ ਗਿਆ ਹੋਏਗਾ ਉੱਥੇ ਧਿਆਨ ਹੋਏਗਾ, ਕੋਈ ਕੰਮ ਛੱਡ ਕੇ ਆਇਆ ਹੋਣਾ ਉਹਦਾ ਉੱਥੇ ਧਿਆਨ ਹੋਏਗਾ ਵੀ ਮੈਂ ਆ ਗਿਆ, ਪਤਾ ਨਹੀਂ ਬਾਅਦ ਵਿੱਚ ਕਿਵੇਂ ਕੰਮ ਕਰਨਗੇ, ਕਿਵੇਂ ਕੰਮ ਹੋਵੇਗਾ। ਬਹੁਤਿਆਂ ਦਾ ਧਿਆਨ, 50% ਲੋਕਾਂ ਦਾ ਧਿਆਨ ਇੱਥੇ ਨਹੀਂ ਹੋਏਗਾ ਇਸ ਵੇਲੇ ਹਾਜ਼ਰ। ਮਾਂ ਜਦੋਂ ਮੈਂ ਕਿਤੇ ਹੋਰ ਜਾ ਕੇ ਭਜਨ ਬੰਦਗੀ ਵਿੱਚ ਬਹਿਣਾ, ਧਿਆਨ ਖਿੰਡ ਜਾਂਦਾ, ਟਿਕਾਣੇ ਨਹੀਂ ਰਹਿੰਦਾ। ਪਰ ਜਦੋਂ ਇੱਥੇ ਆਉਣਾ ਨਾ, ਸਾਹਮਣੇ ਚਿਖਾ ਬਲਦੀ ਦੇਖ ਕੇ ਜਿਹੜਾ ਮੇਰਾ ਮਨ ਉਡਾਰੀਆਂ ਮਾਰਦਾ ਹੈ, ਉਹ ਮਨ ਨੂੰ ਮੈਂ ਕਹਿ ਦਿੰਨਾ, ਉਹ ਮਨਾ ਵੇਖੀ ਉੱਡੀ ਨਾ, ਟਿਕ ਕੇ ਬਹਿ ਜਾ, ਆਓ ਵੇਖ ਤੇਰੇ ਵਰਗਾ ਸਾਹਮਣੇ ਜਲਦਾ ਪਿਆ। ਆਖੋ ਸਤਨਾਮ ਸ੍ਰੀ ਤੇਰੇ ਵਰਗਾ ਹੀ ਹੈ, ਆ ਜਲਦਾ ਪਿਆ, ਕਿਹੜੇ ਧੰਦਿਆਂ ਮਗਰ ਦੌੜਦਾ ਹੈ, ਕਾਹਦੀ ਫਿਕਰ ਕਰਦਾ ਹੈ?
ਵਾਹਿਗੁਰੂ।
ਇੱਕ ਦਿਨ ਇੱਥੇ ਆਵੇਂਗਾ। ਕਹਿਤ ਕਬੀਰ ਸੁਨੋ ਮਨ ਮੇਰੇ, ਇਹੀ ਹਵਾਲ ਹੋਏਗੋ ਤੇਰੇ। ਬਾਬਾ ਕਬੀਰ ਸਾਹਿਬ ਨੇ ਬਚਨ ਵੀ ਉਚਾਰਨ ਕੀਤਾ, ਮਾਂ ਮੈਂ ਆਪਣੇ ਮਨ ਨੂੰ ਇੱਥੇ ਆ ਕੇ ਬਿਠਾ ਲੈਣਾ, ਚੁੱਪ ਕਰਕੇ ਬਹਿ ਜਾਂਦਾ, ਦੌੜਦਾ ਨਹੀਂ, ਫਿਰ ਭੱਜਦਾ ਨਹੀਂ। ਇਹਨੂੰ ਮੈਂ ਕਹਿਣਾ ਜਿੰਨਾ ਮਰਜ਼ੀ ਭੱਜ ਲੈ, ਆ ਜਗ੍ਹਾ ਆ ਕੇ ਤੈਂ ਵੀ ਸੜਨਾ ਹੈ, ਆਹੀ ਜਗ੍ਹਾ ਅਖੀਰ ਤੇਰਾ ਘਰ। ਸਾਰੇ ਧੰਦੇ ਜਿਸ ਦਿਨ ਮੁੱਕਣਗੇ, ਇੱਥੇ ਆ ਕੇ ਪੈ ਜਾਣਾ, ਇੱਥੇ ਆ ਕੇ ਲੇਟ ਜਾਣਾ। ਮਾਤਾ ਜਦੋਂ ਮੈਂ ਇੱਥੇ ਆ ਕੇ ਨਾਮ ਜਪਦਾ, ਮਨ ਦੌੜਦਾ ਨਹੀਂ, ਤੇ ਉਦੋਂ ਮੈਨੂੰ ਲੱਗਦਾ ਮੈਂ ਹੀਰੇ ਮੋਤੀ ਇਕੱਠੇ ਕਰਦਾ। ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਬਾਬਾ ਕਬੀਰ ਸਾਹਿਬ ਸਿਖਾਉਂਦੇ ਨੇ ਕਿਵੇਂ ਨਹੀਂ ਇੱਥੇ ਆ ਕੇ ਮਾਂ ਮੈਨੂੰ ਮੌਤ ਯਾਦ ਰਹਿੰਦੀ ਹੈ। ਆਪਾਂ ਵਿਚਾਰ ਕਰ ਰਹੇ ਸੀ ਵੀ ਭੁੱਲਣਾ ਨਹੀਂ ਰੱਬ ਨੂੰ। ਜਦੋਂ ਮੌਤ ਯਾਦ ਆਵੇਗੀ ਤੇ ਰੱਬ ਯਾਦ ਆਵੇਗਾ, ਜਦੋਂ ਰੱਬ ਯਾਦ ਆਵੇਗਾ ਸਾਰੇ ਸਵਾਸ ਸਫਲੇ ਹੋਣਗੇ। ਮਹਾਰਾਜ ਕਹਿੰਦੇ ਸਾਸ ਨਾ ਬਿਰਥਾ ਜਾਏ, ਇੱਕ ਵੀ ਸਾਹ ਤੇਰਾ ਬਿਰਥਾ ਨਹੀਂ ਜਾਣਾ ਚਾਹੀਦਾ, ਕਿਉਂਕਿ ਹਮ ਆਦਮੀ ਹਾਂ ਇੱਕਦਮੀ ਮੋਹਲਤ ਮੋਤ ਨਾ ਜਾਣਾ। ਇੱਕ ਵੀ ਸਵਾਸ ਤੈਨੂੰ ਉਧਾਰਾ ਨਹੀਂ ਮਿਲੇਗਾ। ਇੱਕ ਸਾਹ ਦਾ ਬੰਦਾ ਹੈ, ਇੱਕ ਸਾਹ ਲੈ ਕੇ ਤੂੰ ਤੁਰਿਆ ਫਿਰਦਾ ਹੈ, ਐਵੇਂ ਨਾ ਬਹੁਤੀਆਂ ਡੀਂਗਾਂ ਮਾਰ, ਦੂਜਾ ਸਾਹ ਆਵੇ ਜਾਂ ਨਾ ਆਵੇ ਇਸ ਗੱਲ ਦਾ ਤੇ ਕੋਈ ਭਰੋਸਾ ਹੀ ਨਹੀਂ। ਇਸ ਕਰਕੇ ਇੱਕੋ ਹੀ ਸਾਹ ਆਉਂਦਾ ਤੇਰਾ, ਉਸੇ ਨੂੰ ਸੰਭਾਲ ਲੈ। ਬੇੜਾ ਬੰਧ ਨਾ ਸਕਿਓ ਬੰਧਨ ਕੀ ਬੇਲਾ, ਭਰ ਸਰਬਰ ਜਬ ਉਛਲੈ ਐਸਾ ਤਰਨ ਦਹੇਲਾ। ਕਹਿੰਦੇ ਹੁਣ ਬੇਲਾ ਸੰਭਾਲ ਲੈ, ਇਹਨੇ ਹੱਥ ਨਹੀਂ ਆਉਣਾ, ਇਹ ਜਦੋਂ ਲੰਘ ਗਿਆ ਕਿਸੇ ਦੇ ਹੱਥ ਨਹੀਂ ਆਉਂਦਾ। ਇਸ ਕਰਕੇ ਪਿਆਰਿਓ, ਪਰਮੇਸ਼ਰ ਨੂੰ ਜੇ ਯਾਦ ਕਰਨਾ, ਮੌਤ ਨੂੰ ਯਾਦ ਰੱਖੀਏ। ਜ਼ਰੂਰੀ ਨਹੀਂ ਅਸੀਂ ਸ਼ਮਸ਼ਾਨ ਘਾਟ ਵਿੱਚ ਜਾ ਕੇ ਬੈਠੀਏ, ਜਿੱਥੇ ਮਰਜ਼ੀ ਬੈਠੀਏ, ਮੌਤ ਨੂੰ ਵਿਸਾਰੀਏ ਨਾ। ਬਾਬਾ ਕਬੀਰ ਸਾਹਿਬ ਦਾ ਉਹ ਬਚਨ ਪੜ੍ਹ ਕੇ ਫਿਰ ਆਪਾਂ ਸਮਾਪਤੀ ਕਰ ਲਈਏ। ਇਹੀ ਹਵਾਲ ਹੋਏਗੇ ਤੇਰੇ, ਇਹੀ ਹਵਾਲ ਹੋਏਗੇ ਤੇਰੇ, ਇਹੀ ਹਵਾਲ ਹੋਏਗੇ ਤੇਰੇ, ਇਹੀ ਹਵਾਲ ਹੋਏਗੇ ਤੇਰੇ, ਇਹੀ ਹਵਾਲ ਹੋਏਗੇ
ਤੇਰੇ,
ਇਹੀ ਹਵਾਲ ਹੋਏਗੇ ਤੇਰੇ। ਕਹਿਤ ਕਬੀਰ।
ਸੁਨੋ ਮਨ ਮੇਰੇ, ਇਹੀ ਹਵਾਲ ਹੋਏਗੋ ਤੇਰੇ। ਕਹਿਤ ਕਬੀਰ ਸੁਨੋ ਮਨ
ਮੇਰੇ,
ਇਹੀ ਹਵਾਲ ਹੋਏਗੇ ਤੇਰੇ, ਇਹੀ ਹਵਾਲ ਹੋਏਗੇ, ਇਹੀ ਹਵਾਲ ਹੋਏਗੇ ਤੇਰੇ, ਇਹੀ ਹਵਾਲ ਹੋਏਗੇ,
ਇਹੀ ਹਵਾਲ ਹੋਏਗੇ ਤੇਰੇ।
ਜਿਹ ਸਿਰ ਰਚ ਰਚ ਬਾਂਧਤ ਪਾਗ, ਜਿਹ ਸਿਰ
ਰਚ ਰਚ ਬਾਂਧਤ ਪਾਗ,
ਜਿਹ ਸਿਰ ਰਚ ਰਚ ਬਾਂਧਤ ਪਾਗ,
ਜੇ ਸਿਰ ਰਚ ਰਚ ਬਾਂਧਤ ਪਾਗ,
ਸੋ ਸਿਰ ਚੁੰਚ ਸਵਾਰਹਿ ਕਾਗ, ਸੋ ਸਿਰ ਚੁੰਚ
ਸਵਾਰਹਿ ਕਾਗ।
ਮਹਾਰਾਜ ਕਹਿੰਦੇ ਜਿਹੜੇ ਸਿਰ ਤੇ ਪੱਗ ਬੰਨ੍ਹਦਾ ਨਾ ਚੁਣ ਚੁਣ ਕੇ, ਇੱਕ ਦਿਨ ਐਸਾ ਆਏਗਾ, ਕਹਿੰਦੇ ਉਹ ਖੋਪੜ ਕਾਗ ਚੁੰਝਾਂ ਮਾਰ ਮਾਰ ਕੇ ਉਹਨੂੰ ਨਾ ਖੰਡਾਰ ਦੇਣਗੇ, ਜਿਹੜੇ ਖੋਪੜ ਤੇ ਪੱਗ ਬੰਨ੍ਹਦਾ ਚੁਣ ਚੁਣ ਕੇ। ਜਿਹ ਸਿਰ ਰਚ ਰਚ ਬਾਂਧਤ ਪਾਗ,
ਜੇ ਸਿਰ ਰਚ ਰਚ ਬਾਂਧਤ ਪਾਗ,
ਸੋ ਸਿਰ ਚੁੰਚ ਸਵਾਰਹਿ ਕਾਗ, ਸੋ ਸਿਰ ਚੁੰਚ
ਸਵਾਰਹਿ ਕਾਗ।
ਇਹ ਤਨ ਤਨ ਕੋ ਕਿਆ ਗਰਬਈਆ, ਇਹੋ ਤਨ ਤਨ ਕੋ
ਕਿਆ ਗਰਬਈਆ,
RAM ਨਾਮ ਕਾਹੇ ਨਾ ਦਿਰੜਈਆ, RAM ਨਾਮ ਕਾਹੇ ਨਾ ਦਿਰੜਈਆ। ਕਹਿੰਦੇ ਸਰੀਰ ਦਾ ਕਾਹਦਾ ਮਾਣ, ਧਨ ਦਾ, ਪਦਾਰਥਾਂ ਦਾ ਕਾਹਦਾ ਮਾਣ? ਜਿਸ ਦਿਨ ਤੇਰਾ ਸਰੀਰ ਮਿੱਟੀ ਦੀ ਢੇਰੀ ਬਣ ਗਿਆ, ਨਾ ਸਰੀਰ ਕੰਮ ਆਉਣਾ, ਨਾ ਧਨ ਕੰਮ ਆਉਣਾ, ਦੋਨੋਂ ਹੀ ਰਹਿ ਜਾਣਗੇ, ਨਾ ਧਨ ਨਾ ਧਨ, ਸਰੀਰ ਨਾ ਪੈਸਾ। ਇਸ ਤਨ ਕੋ ਕਿਆ ਕਿਆ ਗਰਬਈਆ, ਇਸ ਤਨ ਤਨ ਕੋ
ਕਿਆ ਗਰਬਈਆ,
RAM ਨਾਮ ਕਾਹੇ ਨਾ ਦਿਰੜਈਆ, RAM ਨਾਮ ਕਾਹੇ ਨਾ ਦਿਰੜਈਆ, RAM ਨਾਮ ਕਾਹੇ ਨਾ ਦਿਰੜਈਆ, RAM ਨਾਮ
ਕਾਹੇ ਨਾ ਦਿਰੜਈਆ।
ਕਹਿਤ ਕਬੀਰ ਸੁਨੋ ਮਨ ਮੇਰੇ, ਕਹਿਤ ਕਬੀਰ ਸੁਨੋ ਮਨ
ਮੇਰੇ,
ਕਹਿਤ ਕਬੀਰ ਸੁਨੋ ਮਨ ਮੇਰੇ, ਕਹਿਤ ਕਬੀਰ
ਕਹਿਤ ਕਬੀਰ ਸੁਨੋ ਮਨ ਮੇਰੇ,
ਇਹੀ ਹਵਾਲ ਹੋਏਗੇ ਤੇਰੇ, ਇਹੀ ਹਵਾਲ
ਹੋਏਗੇ ਤੇਰੇ,
ਇਹੀ ਹਵਾਲ ਹੋਏਗੇ ਤੇਰੇ, ਇਹੀ ਹਵਾਲ
ਹੋਏਗੇ ਤੇਰੇ।
ਕਹਿਤ ਕਬੀਰ ਸੁਨੋ ਮਨ ਮੇਰੇ, ਕਹਿਤ ਕਬੀਰ
ਸੁਨੋ ਮਨ ਮੇਰੇ,
ਕਹਿਤ ਕਬੀਰ ਸੁਨੋ ਮਨ ਮੇਰੇ,
ਕਹਿਤ ਕਬੀਰ ਸੁਨੋ ਮਨ ਮੇਰੇ,
ਇਹੀ ਹਵਾਲ ਹੋਏਗੋ ਤੇਰੇ, ਇਹੀ ਹਵਾਲ,
ਇਹੀ ਹਵਾਲ ਹੋਏਗੇ ਤੇਰੇ,
ਇਹੀ ਹਵਾਲ ਹੋਏਗੇ ਤੇਰੇ, ਇਹੀ ਹਵਾਲ,
ਹੋਏਗੇ ਤੇਰੇ,
ਇਹੀ ਹਵਾਲ ਹੋਏਗੇ ਤੇਰੇ, ਇਹੀ ਹਵਾਲ ਹੋਏਗੇ ਤੇਰੇ। ਵਾਹਿਗੁਰੂ। ਕਹਿਤ ਕਬੀਰ ਸੁਨੋ ਮਨ ਮੇਰੇ, ਇਹੀ ਹਵਾਲ ਹੋਏਗੇ ਤੇਰੇ। ਮਾਂ, ਮੈਂ ਆਪਣੇ ਮਨ ਨੂੰ ਕਹਿ ਦਿੰਨਾ, ਆ ਚਿਖਾ ਵੱਲ ਵੇਖੀ ਜਾ ਤੇ ਨਾਮ ਜਪੀ ਜਾ, ਕਿਉਂਕਿ ਇੱਕ ਦਿਨ ਤੂੰ ਵੀ ਆ ਕੇ ਇੱਥੇ ਹੀ ਲੇਟੇਂਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ ਜੀ।
ਜਦੋਂ ਆਪਾਂ ਸਾਰੇ ਮਨ ਨੂੰ ਇਹ ਸਮਝਾਵਾਂਗੇ ਤੇ ਮਨ ਜ਼ਰੂਰ ਸਮਝ ਆਏਗਾ, ਕਿਉਂਕਿ ਇਹ ਭੁਲੇਖੇ ਵਿੱਚ ਇਹਨੂੰ ਲੱਗਦਾ ਹੈ ਮੈਂ ਥੋੜਾ ਮਰਨਾ ਹੈ, ਗਿਆ ਤੇ ਬਾਪੂ ਤਾਰਾ ਸਿੰਘ ਹੈ, ਸਾਡੇ ਹੋਰ ਗਏ ਨੇ, ਮੈਂ ਥੋੜਾ ਜਾਣਾ। ਬਸ ਜਿਸ ਦਿਨ ਇਹ ਭੁਲੇਖਾ ਇਹਨੇ ਕੱਢ ਦਿੱਤਾ, ਉਸੇ ਦਿਨ ਲੈਣ ਤੇ ਆ ਜਾਏਗੀ ਗੱਡੀ। ਸੱਚੇ ਪਾਤਸ਼ਾਹ ਨੇ, ਬਾਬਾ ਕਬੀਰ ਸਾਹਿਬ ਨੇ ਸਾਨੂੰ ਬੇਅੰਤ ਪੰਕਤੀਆਂ ਸ਼ਬਦਾਂ ਵਿੱਚ ਸਮਝਾ ਦਿੱਤਾ ਹੈ। ਜੋ ਸਮਝ ਜਾਣਗੇ ਉਹ ਗੱਡੀ ਲੀਹ ਤੇ ਲੈ ਆਉਣਗੇ। ਜਿਨ੍ਹਾਂ ਦੀ ਪਟੜੀ ਤੇ ਗੱਡੀ ਆ ਗਈ ਉਹ ਫਿਰ ਸਿੱਧੇ ਮਾਰਗ ਚੱਲ ਪੈਣਗੇ। ਸੂਧੇ ਸੂਧੇ ਰੇਗ ਚੱਲੋ ਤੁਮ ਨਤਰ ਕੋ ਧੱਕਾ ਦਵਈ ਹੈ ਰੇ। ਸਿੱਧੇ ਮਾਰਗ ਤੇ ਚੱਲ ਕੇ ਕੋਈ ਖਤਰਾ ਨਹੀਂ। ਨਹੀਂ ਤੇ ਫਿਰ ਪਿਆਰਿਓ ਕਾਲ ਦੇ ਬਸ ਪਵਾਂਗੇ ਇੱਕ ਦਿਨ। ਜਿਸ ਦਿਨ ਬਸ ਪੈ ਗਏ ਉਸ ਦਿਨ ਤੋਂ ਬਾਅਦ ਫਿਰ ਕੁਝ ਵੀ ਕੀਤਾ ਸਫਲਾ ਨਹੀਂ ਹੋਏਗਾ। ਹੋਈਆਂ ਤਮਾਮ ਭੁੱਲਾਂ ਦੀ ਖਿਮਾ। ਸਾਡੇ ਸਤਿਕਾਰਯੋਗ ਬਾਪੂ ਤਾਰਾ ਸਿੰਘ ਜੀ ਜੋ ਅਕਾਲ ਚਲਾਣੇ ਕਰ ਗਏ ਸਨ, ਪਰਿਵਾਰ ਨੇ ਭਾਣਾ ਮੰਨਦਿਆਂ ਅੰਤਮ ਸੰਸਕਾਰ ਕੀਤਾ ਹੈ। ਆਪ ਸੰਗਤਾਂ ਨੇ ਉਸ ਦਿਨ ਆ ਕੇ ਹਾਜ਼ਰੀਆਂ ਲਵਾਈਆਂ। ਅੱਜ ਵੀ ਜਿਹੜੀਆਂ ਸੰਗਤਾਂ ਭੋਗ ਦੇ ਸਮੇਂ ਪਹੁੰਚੀਆਂ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਪਰਿਵਾਰ ਵੱਲੋਂ ਜੀਓ ਆਇਆਂ ਆਖਿਆ ਜਾਂਦਾ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ। ਆਓ ਹੁਣ ਸਾਰੇ ਰਲ ਮਿਲ ਕੇ ਆਪਾਂ ਅਰਦਾਸ ਬੇਨਤੀ ਕਰੀਏ ਗੁਰੂ ਚਰਨਾਂ ਦੇ ਵਿੱਚ। ਸੱਚੇ ਪਾਤਸ਼ਾਹ ਕਿਰਪਾ ਕਰਿਓ, ਵਿਛੜੀ ਰੂਹ ਨੂੰ ਚਰਨਾਂ ਵਿੱਚ ਨਿਵਾਸ ਬਖਸ਼ਿਓ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ। ਇਹ ਬੇਨਤੀਆਂ ਸਾਰੇ ਨੇ ਪ੍ਰਵਾਨ ਕਰਨੀਆਂ ਨੇ, ਅਰਦਾਸ ਕਰਨੀ ਹੈ। ਸਾਰੀ ਸੰਗਤ ਦਾ ਧੰਨਵਾਦ। ਆਓ ਹੁਣ ਸਾਰੇ ਆਨੰਦ ਸਾਹਿਬ ਵਿੱਚ ਬੋਲੋ, ਕੋਈ ਵੀ ਰਸਨਾ ਵਾਂਝੀ ਨਾ ਰਵੇ।
ਸਿੱਖੋ ਸ਼ਬਦ ਪਿਆਰੇ ਹੋ, ਜਨਮ ਮਰਨ ਕੀ ਟੇਕ। ਮੁਖ ਉਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ
ਆਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸ਼ਬਦੋ ਤੰਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ।
ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਕਰਤਾ
ਘਰ ਤਾਂ ਤੇਰੇ ਸਭ ਕੁਛ ਹੈ ਜਿਸ ਦੇਹ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ, ਸਾਚਾ ਨਾਮ ਮੇਰਾ
ਵਾਜੇ ਪੰਚ ਸ਼ਬਦ ਤਿਤ ਕਰ ਸੁਭਾਗੇ।
ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾ
ਜਿਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰੂ ਵਿਟੋਂ ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਵਾਜੇ ਪੰਜ ਸ਼ਬਦ ਤਿਤ ਕਾਰ ਸੁਭਾਗੈ, ਕਾਰ ਸੁਭਾਗੈ ਕਲਾਂ ਜਿਤ ਕਰਮ।
ਵਾਜੇ ਪੰਚ ਸ਼ਬਦ ਤਿਤ ਕਾਰ ਵਾਜੇ ਕਲਾਂ ਜਿਤ ਕਰ ਤਾਰੀਆਂ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ, ਤੁਰ ਕਰਮ
ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਤੇ ਲਾਗੇ।
ਕਹੈ ਨਾਨਕ ਤੈ ਸੁਖ ਹੋਆ, ਤਿਤ ਕਰ ਅਨਹਦ ਵਾਜੇ। ਆਨੰਦ ਸੁਣੋ
ਅਨੰਦ ਸੁਣੋ ਵਡ ਭਾਗਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ
ਦੁਖ ਰੋਗ ਸੰਤਾਪ ਉਤਰੇ ਸੋਹਣੀ ਸੱਚੀ ਬਾਣੀ।
ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ
ਸੁਣਤੇ ਪੁਨੀਤ ਕਹਤੇ ਭਗਤ ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਾਰਨ ਲਾਗੇ, ਵਾਜੇ ਅਨਹਦ ਤੂਰੇ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ
ਮਾਤਾ ਮਹਤ,
ਦਿਵਸ ਰਾਤ ਦੋਏ ਦਾਈ ਦਾਇਆ, ਖੇਲੇ ਸਗਲ
ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ
ਹਦੂਰ,
ਕਰਮੀ ਆਪੋ ਆਪਣੀ, ਕੇ ਨੇੜੇ ਕੇ
ਕੇ ਨੇੜੇ ਦੂਰ।
ਜਿਨੀ ਨਾਮ ਧਿਆਇਆ, ਗਏ ਮਸ਼ਕਤ।
ਗਏ ਮਸ਼ਕਤ ਕਾਲ,
ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ
ਛੁੱਟੀ ਨਾਲ।
ਜਿਨੀ ਨਾਮ ਧਿਆਇਆ, ਗਏ ਮਸ਼ਕਤ।
ਹੇ ਮਸ਼ਕਤ ਕਾਲ,
ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਕੇਤੀ ਛੁੱਟੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ।